ਜਲੰਧਰ ਦੇ ਨੂਰ ਮਹਿਲ ਦਾ ਰਹਿਣ ਵਾਲਾ ਇੱਕ ਨੌਜਵਾਨ ਮੁੰਡਾ ਆਪਣੀ ਭੈਣ ਦੇ ਸਹੁਰੇ ਘਰ ਦੇ ਵਿੱਚ ਆਇਆ ਸੀ ਜਿਸ ਤੋਂ ਬਾਅਦ ਮੱਕੀ ਦੇ ਖੇਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇ ਬਰਾਮਦ ਹੋਈ ਸਾਧੂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਸ ਨੂੰ ਮਾਰ ਕੇ ਇੱਥੇ ਖੇਤਾਂ ਦੇ ਵਿੱਚ ਛੁਟਿਆ ਗਿਆ ਅਤੇ ਵੱਡੇ ਇਲਜ਼ਾਮ ਲਗਾ ਰਹੇ ਨੇ ਦੂਸਰੇ ਪਾਸੇ ਉਸ ਦੇ ਜਿੱਜੀ ਦੇ ਵੱਲੋਂ ਦੱਸਿਆ ਗਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਇਹ ਹਾਕ ਕੀਤਾ ਗਿਆ ਕਿਉਂਕਿ ਆਖਰੀ ਵਾਰ ਉਸਦੇ ਨਾਲ ਕੀ ਬੇਚਾ ਗਿਆ ਉਸ ਦੀ ਸੀਸੀਟੀਵੀ ਵੀਡੀਓ ਵੀ سامنے ਆਈ ਮੋਟਰਸਾਈਕਲ ਤੇ ਬੈਠ ਕੇ ਜਾਂਦਿਆਂ ਨੂੰ ਦੇਖਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਦਾ ਸਾੜਾ ਗਾਇਬ ਹੋ ਗਿਆ ਰੋ ਰੋ ਕੇ ਜੀਜਾ ਕਹਿ ਰਿਹਾ ਸੀ ਕਿ ਪਿੰਡ ਦੇ ਵਿੱਚ ਚੌਕੀ ਹੋਣੀ ਹੀ ਨਹੀਂ ਚਾਹੀਦੀ ਕਿਉਂਕਿ ਪੁਲਿਸ ਵਾਲੇ ਕੋਈ ਕੰਮ ਨਹੀਂ ਕਰਦੇ ਅਤੇ ਨਾ ਹੀ ਉਹਨਾਂ ਦੇ ਵਿੱਚ ਇਮਾਨਦਾਰੀ ਹੈ ਵੱਡੇ ਇਲਜ਼ਾਮ ਪੁਲਿਸ ਵਾਲਿਆਂ ਤੇ ਵੀ ਲੱਗ ਰਹੇ ਨੇ ਪਰ ਕੀ ਕੁਝ ਪਰਿਵਾਰਕ ਮੈਂਬਰ ਇਸ ਸਮੇਂ ਕਹਿ ਰਹੇ ਨੇ ਕਿਉਂਕਿ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਗਿਆ ਕਿ ਮਾਸੂਮ ਬੱਚੇ ਘਰ ਦੇ ਵਿੱਚ ਛੋਟੇ-ਛੋਟੇ ਨੇ ਇਹਨਾਂ ਦੇ ਵਿੱਚ ਦੋ ਕੁੜੀਆਂ ਅਤੇ ਇੱਕ ਮੁੰਡਾ ਸ਼ਾਮਿਲ ਹੈ ਤਿੰਨ ਬੱਚਿਆਂ ਦੇ ਪਿਓ ਨੂੰ ਉਸਦੀ ਭੈਣ ਦੇ ਸਹੁਰੇ ਘਰ ਦੇ ਵਿੱਚ ਖਤਮ ਕੀਤਾ ਗਿਆ ਜੱਜ ਪੜਤਾਲ ਦੇ ਵਿੱਚ ਹੀ ਸਾਹਮਣੇ ਆਣਾ ਆਖਿਰਕਾਰ ਇਸ ਮੁੰਡੇ ਦੇ ਨਾਲ ਹੋਇਆ ਕੀ ਹੈ ਫਿਲਹਾਲ ਪਰਿਵਾਰਿਕ ਨੰਬਰਾਂ ਨੇ ਹੋਰ ਕੀ ਕੁਝ ਕਿਹਾ ਸੁਣ ਲਈ ਨਿਆਣੇ ਛੋਟੇ-ਛੋਟੇ ਦੋਵਾਂ ਦੀਆਂ ਗੁੱਡੀਆਂ ਕੋਲਾ ਫਰਾਆ ਪੁਗਾਰਿਆ ਠੀਕ ਆ ਬਈ ਦੱਸੋ ਕੀ ਕਰਨਗੇ ਲੱਕ ਲਾਨਤਾ ਇਦਾਂ ਦੇ ਚੌਂਕੀ ਵਾਲਿਆਂ ਦੇ ਲੱਕ ਲਾਨਤਾ ਆ ਮੁੰਡਾ ਵੀ ਸਾਨੂੰ ਭਜਨाराम ਪਿੰਡ ਧਲੇਤੇ ਤੋਂ ਮੇਰਾ ਬ੍ਰਦਰ ਇਨ ਲਾਇਆ ਇਹ ਹਾਂਜੀ ਤੇ ਕੱਲ ਇਹ ਕੋ ਇੱਥੇ ਕਬੂਤਰਬਾਜੀ ਦੇ ਵਿੱਚ ਆਇਆ ਸੀਗਾ ਹਾਂਜੀ ਤੇ ਕੱਲ 6 ਵਜੇ ਤੋਂ ਇਹ ਲਾ ਪਤਾ ਆਖਰੀ ਟਾਈਮ ਇਹ ਸੀਤੋ ਦੇ ਮੰਡੇ ਦਾਣੀ ਨਾਲ ਦੇਖਿਆ ਗਿਆ ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹਾਂ ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਮ ਲਿਖ ਲਓ ਤੇ ਜੋ ਮਰਜੀ ਫਿਰ ਬਾਅਦ ਵਿੱਚ ਕਾਰਵਾਈ ਕਰ ਦਿਓ ਇਹਨਾਂ ਨੇ ਪਰਚਾ ਲਿਖਿਆ ਪਰ ਇਹਨਾਂ ਨੇ ਦਾਣੀ ਦਾ ਨਾਮ ਬਿਲਕੁਲ ਨਹੀਂ ਲਿਖਿਆ ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਮ ਲਖ ਲੋ ਨਹੀਂ ਕਹਿੰਦੇ ਅਸੀਂ ਅਣਪਛਾਤੇਆਂ ਦਾ ਨਾਮ ਲਿਖ ਦਿੰਦੇ ਆ ਦਾਣੀ ਦਾ ਨਾਮ ਨਹੀਂ ਲਿਖਣਾ ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਮ ਕਿਉਂ ਨਹੀਂ ਲਿਖਣਾ ਕਿਉਂਕਿ ਧਲੇਤੇ ਦੇ ਵਿੱਚ ਮੈਂ ਧਲੇਤੇ ਚ ਰਹਿੰਦਾ ਖੋਦ ਮੈਂ 20 ਸਾਲ ਅਡੇ ਦੇ ਵਿੱਚ ਦੁਕਾਨ ਕੀਤੀ ਧਲੇਤੇ ਦੇ ਵਿੱਚ ਫੋਟੋਗ੍ਰਾਫੀ ਦੀ 20 ਸਾਲ ਮੈਨੂੰ ਪਤਾ ਧਲੇਤੇ ਦੇ ਵਿੱਚ ਸੈਂਦੀ ਕੀ ਕਰਦੇ ਆ ਇੱਥੇ ਘਰ ਘਰ ਚਿੱਟਾ ਵਿਕਦਾ ਘਰ ਘਰ ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ ਮੁੰਡੇ ਇੱਧਰ ਦੀ ਨੰਗ ਜਾਂਦੇ ਕਦੀ ਇੱਧਰ ਦੀ ਨੰਗ ਜਾਂਦੇ ਆ ਤਲੇ ਤੇ ਇਹਦੇ ਵਿੱਚ ਸ਼ਰੇਆਮ ਚਿੱਟਾ ਬਿਕਦਾ ਉਹ ਇਹਨਾਂ ਨੂੰ ਕਿਉਂ ਨਹੀਂ ਦੱਸਦਾ ਉਹ ਕਹਿੰਦਾ ਸੀਤੋ ਦਾ ਮੁੰਡਾ ਦਾਣੀ ਉਹਨੇ ਇਹਨੂੰ ਓਵਰਡੋਸ ਦਿੱਤੀ ਆ ਉਹਦੇ ਕਰਕੇ ਮਰਿਆ ਇਹ ਕਿਉਂਕਿ ਅਸੀਂ ਜਿੰਨੀ ਆਰੀ ਵੀ ਗਏ ਆ ਅਸੀਂ ਇਹ ਗੱਲ ਕਹੀ ਆਵੇ ਉਹ ਦਾਣੀ ਦਾ ਨਾਮ ਲਿਖ ਲਓ ਤੇ ਬਾਅਦ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ ਇਹ ਕਹਿੰਦੇ ਆ ਰਿਪੋਰਟ ਲਿਖਾ ਲਓ ਅਸੀਂ ਦਾਣੀ ਦਾ ਨਾਮ ਨਹੀਂ ਲਿਖਣਾ ਪਰ ਦਾਣੀ ਦਾ ਨਾਮ ਕਿਉਂ ਨਹੀਂ ਲਿਖਣਾ ਸਾਨੂੰ ਪਤਾ ਲੱਗੇ ਕਿਉਂ ਨਹੀਂ ਲਿਖਣਾ ਦਾਣੀ ਦੇ ਘਰ ਜਾ ਦੋ ਅਸੀਂ ਜਾ ਕੇ ਦੇਖਿਆ ਜਿਹੜੇ ਇੱਥੇ ਦੇ ਐਸਆਈ ਆ ਉਹਨਾਂ ਨੇ ਵੀ ਸਾਨੂੰ ਦਬਕੇ ਮਾਰੇ ਕਹਿੰਦੇ ਤੁਸੀਂ ਇੱਥੇ ਕਿਉਂ ਆਏ ਆ ਇਦਾਂ ਕਿਉਂ ਕਰਦੇ ਆ ਉਹਨਾਂ ਉਹਨਾਂ ਨੂੰ ਕਹਿੰਦੇ ਆ ਇਹਨਾਂ ਦੇ ਨਾਲ ਜਿਹੜਾ ਐਸਆਈ ਅਵਤਾਰ ਸਿੰਘ ਆ ਉਹ ਉਹਦੀ ਗੱਲ ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ ਫੂਕ ਮਾਰਦਾ ਕੰਨ 'ਚ ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਤੂੰ ਟੈਨਸ਼ਨ ਨਾ ਲੈ ਤੇਰਾ ਮੁੰਡਾ ਕਿਤੇ ਨਹੀਂ ਜਾਂਦਾ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਸਾਡਾ ਮੁੰਡਾ ਗਵਾਚਿਆ ਆ ਸਾਡੀ ਗੱਲ ਨਹੀਂ ਸੁਣਦੇ ਤੇ ਉਹਨਾਂ ਦੀਆਂ ਗੱਲਾਂ ਸੁਣਦੇ ਆ। ਛਰੇ ਆਂ ਚਿੱਟਾ ਵਗਦਾ ਧਲੇਤੇ ਦੇ ਵਿੱਚ ਇਹ ਗੱਲ ਸੱਚ ਆ। ਸੱਚ ਆ ਪਹਿਲਾਂ ਵੀ ਇੱਥੇ ਮੌਤ ਹੋਈ ਆ। ਹੁਣ ਇੱਕ ਮੌਤ ਫੇਰ ਹੋ ਗਿਆ। ਸਾਰੀ ਉਮਰ ਦਾ ਕਲੰਕ ਐਸ ਬੰਦੇ ਤੇ ਲੱਗ ਗਿਆ ਸਾਰੀ ਉਮਰ ਦਾ। ਕਿਨਾ ਕਰਕੇ ਇਹਨਾਂ ਕਰਕੇ ਇਹਨਾਂ ਕਰਕੇ ਸਾਨੂੰ ਰਾਤ ਦੇ 11 ਵਜੇ ਵੀ ਮੈਂ ਗਿਆ ਜਾ ਕੇ ਚੌਂਕੀ ਸਾਰਾ ਕੋਹ ਲਗਾ ਕੇ ਆਇਆ। ਸਵੇਰ ਦੇ ਮੈਨੂੰ ਇਹ ਇੱਕ ਗੱਲ ਕੋਈ ਕਹੀ ਜਾਂਦੇ ਆ। ਕਦੀ ਛੱਪੜ ਦੇਖੋ, ਕਦੀ ਝਾੜੀਆਂ ਦੇਖੋ, ਕਦੀ ਇੱਧਰ ਦੇਖੋ, ਕਦੀ ਉੱਧਰ ਦੇਖੋ। ਜੇ ਅਸੀਂ ਦੇਖਣ ਆਇਆ ਤਾਂ ਫੇਰ ਇਹਨਾਂ ਨੇ ਕੀ ਕਰਨਾ ਆ? ਤੇ ਕੋਈ ਫਾਇਦਾ ਨਹੀਂ ਤੇ ਤੇ ਚੌਂਕੀ ਦਾ ਕੋਈ ਵੀ ਫਾਇਦਾ ਨਹੀਂ ਹੈਗਾ ਕੋਈ ਵੀ ਫਾਇਦਾ ਨਹੀਂ ਘਾਤ ਲੈ ਤੇ ਚੀ ਚੌਂਕੀ ਦਾ ਜੇ ਸ਼ਰਯਾਮ ਚਿੱਟਾ ਹੀ ਵਿਕਣਾ ਆਪਾ ਸ਼ਰਯਾਮ ਦੇਖ ਲੈ ਮੁੰਡਾ ਮਰ ਗਿਆ ਨਿਆਣੇ ਛੋਟੇ ਛੋਟੇ ਦੋਰ ਦੀਆਂ ਗੁੱਡੀਆਂ ਕੋਈ ਆਪਰਾ ਆ ਪੁਗਾਰ ਗਿਆ ਕੀ ਕਰੀਏ ਦੱਸੋ ਕੀ ਕਰਨਗੇ ਲੱਖ ਲਾਨਤਾ ਇਦਾਂ ਦੇ ਚੌਂਕੀ ਵਾਲਿਆਂ ਦੇ ਲੱਖ ਲਾਨਤਾ ਆ ਮੁੰਡਾ ਵੀ ਅਜੀ ਲੱਖ ਲਾਨਤਾ ਆ ਅੱਜ ਮੁੰਡਾ ਲੱਭਿਆ ਅੱਜ ਸਾਨੂੰ ਕਹਿੰਿਆ ਦਾ ਟਾਣੀ ਤਾਂ ਕਿਤੇ ਦਵਾਈ ਲੈਣ ਗਿਆ ਇੱਥੇ ਦੇ ਜਿਹੜੇ ਐਸਆਈਓ ਦੇ ਧਿਆਨ ਉਹਨਾਂ ਦੇ ਘਰ ਦੇ ਮੋਰੇ ਇਹ ਹੋਇਆ ਕਹਿੰਦਾ ਘਰਾਂ ਨੂੰ ਲੋਕ ਲੱਗਾ ਆ ਅਵਤਾਰ ਸਿੰਘ ਐਸਈ ਨੇ ਦੱਸਿਆ ਉਹਨਾਂ ਦੇ ਘਰ ਤਾਂ ਲੋਕ ਲੱਗਾ ਆ ਜਦੋਂ ਅਸੀਂ ਫਲੋਰ ਗਏ ਫਿਰ ਫਿਰ ਲੋਕ ਵੀ ਫੜ ਲਗਾ ਆ ਪੇਮੈਂਟਾਂ ਦੇ ਵਿੱਚ ਦਾਣੀ ਵੀ ਲਾ ਪਿਆ ਫੇਕ ਤੋਂ ਲਾ ਪਿਆ ਹੁਣ ਸਾਡਾ ਬੰਦਾ ਵੀ ਲਾ ਪਿਆ ਕਿੱਥੋਂ ਲਾ ਪਿਆ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲਾ ਪਿਆ ਇਹ ਸਭ ਰੈਲੀ ਮਿਣੀ ਭਗਤਿਆ ਰੈਲੀ ਮਿਣੀ ਕਿਉਂਕਿ ਜਦੋਂ ਵੀ ਮਰਦਾ ਗਰੀਬੇ ਮਰਦਾ ਗਰੀਬੇ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ ਜਦੋਂ ਵੀ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ ਜਦੋਂ ਵੀ ਵੇਚਦਾ ਚਿੱਟਾ ਇਹੇ ਲੋਕ ਵੇਚਦੇ ਆ ਸ਼ਰੇ ਆਂ ਬੈਕਦਾ ਜੇ ਸਰਕਾਰਾਂ ਚਿੱਟਾ ਵਗਾਉਂਦੀਆਂ ਤਾਂ ਸ਼ਰੇ ਆਂ ਬੈਕਦਾ ਆ ਕਿਉਂਕਿ ਜਿਆਦਾ ਨਾਕਾ ਇਹਨਾਂ ਦਾ ਲੱਗਾ ਹੋਵੇ ਕਦੇ ਪੁਲਿਸਾਂ ਨਾਲ ਨਾ ਮੁੰਡੇ ਕਦੇ ਇਧਰ ਦੀ ਮੋਟਰਸਾਈਕਲ ਲੈ ਜਾਂਦੇ ਕਦੇ ਇਧਰ ਦੀ ਕਿਉਂਕਿ ਡਰਦੇ ਐ ਨਾ ਤੋਂ ਪਰ ਚਿੱਟਾ ਛਰੇ ਆਂ ਵੇਖਦਾ ਅੱਡੇ 'ਚ ਦਾ ਦੋ-ਦੋ ਘੰਟੇ ਨਾਕਾ ਲੱਗਦਾ ਦੋ-ਦੋ ਘੰਟੇ ਤਾਂ ਇਹਨਾਂ ਦੇ ਕੋਲ ਕੋਈ ਪੁਲਿਸਾਂ ਦੇ ਕੋਲ ਇਹ ਕੋਈ ਵੀ ਚਿੱਟੇ ਵਾਲਾ ਨਹੀਂ ਫੜ ਹੁੰਦਾ ਜਦ ਕਿ ਇਹਨਾਂ ਨੂੰ ਪਤਾ ਕੌਣ-ਕੌਣ ਚਿੱਟਾ ਵੇਚਦਾ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਕੌਣ-ਕੌਣ ਵੇਚਦਾ ਜਿਆਦਾ ਨੋਟ ਜਾਂਦੇ ਆ ਇਹ ਸਾਰਾ ਕੁਝ ਭੁੱਲ ਜਾਂਦੇ ਆ ਅੱਖਾਂ ਵੀ ਬੰਦ ਹੋ ਜਾਂਦੀਆਂ ਜਦੋਂ ਨੋਟ ਜਾਂਦੇ ਆ ਇੰਨੀ ਗੱਲ ਕਹਿਣਾ ਚਾਹੁੰਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ ਪਰ ਜੋ ਹੋਇਆ ਉਹ ਇਹਨਾਂ ਕਰਕੇ ਹੋਇਆ ਜੋ ਹੋਇਆ ਅਸੀਂ ਤਾਂ ਇਹ ਹੀ ਗੱਲ ਕਵਾਂਗੇ ਵੇ ਇਡਾਂ ਦੇ ਵੇਜਾਂ ਵਾਲੇ ਜਿਹੜੀਆਂ ਚੌਂਕੀਆਂ ਪਿੰਡਾਂ ਦੇ ਵਿੱਚ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਕਿਉਂਕਿ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਕਿਉਂਕਿ ਜਦੋਂ ਇਹਨਾਂ ਨੇ ਕੁਝ ਕਰਨਾ ਹੀ ਨਹੀਂ ਫੇਰ ਫਾਇਦਾ ਕੀ ਆ ਬਾਹਰ ਲਿਖਿਆ ਪੁਲਿਸ ਚੌਂਕੀ ਕੀ ਪੁਲਿਸ ਚੌਂਕੀ ਆ ਦੱਸੋ ਕੀ ਕੀਤਾ ਇਹਨਾਂ ਨੇ ਕੱਲ ਰਾਤ ਪੂਰੀ ਰਾਤ ਦਾ ਦੱਸੋ ਮੁੰਡਾ ਇੱਥੇ ਪਿਆ ਆ ਪੂਰੀ ਰਾਤ ਅੱਜ ਪੂਰਾ ਦਿਨ ਨਿਕਲ ਗਿਆ ਤਲੇਤੇ ਦੇ ਵਿੱਚੋਂ ਤਲੇਤੇ ਦੇ ਵਿੱਚੋਂ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਦੱਸ ਤਲੇਤੇ ਦੇ ਬਿਟੇ ਨਹੀਂ ਲੱਭਿਆ ਬਹੁਤ ਸ਼ਰਮ ਆਈ ਜਾਂਦੀ ਏ ਇਦਾਂ ਵੀ ਗਾਂ ਅੱਗੇ ਹੋਰ ਹੋਣੇ ਆ ਇਦਾਂ ਹੀ ਹੋਣੇ ਆ ਗਾਂ ਜਿੰਨਾ ਚਿਰ ਤਲੇਤੇ ਦੇ ਵਿੱਚ ਅੱਡਾ ਅੜਾਂ ਦੇ ਵਿੱਚ ਚਿੱਟਾ ਵਿਕਣਾ ਇਹ ਇਦਾਂ ਹੀ ਚੱਲਣਾ ਆ ਜਿੰਦਾ ਜਿਰ ਤਲੇਤੇ ਦੇ ਵਿੱਚ ਚੌਂਕੀ ਆ ਇਦਾਂ ਹੀ ਚੱਲਣੀ ਆ ਕਿਉਂਕਿ ਇੱਥੇ ਕੋਈ ਤਲੇਤੇ ਦੇ ਵਿੱਚ ਚਿੱਟਾ ਨਹੀਂ ਹੋਵੇਚਣਾ ਚੋਂ ਬੇਚੂਗਾ ਜੇ ਕੋਈ ਇਮਾਨਦਾਰ ਪੌਸਾਰਾ ਹੋਵੇ ਨਾ ਫੇ ਤਲੇਤੇ 'ਚ ਕੋਈ ਚਿੱਟਾ ਨਹੀਂ ਵੇਚੂਗਾ ਪਰ ਇੱਥੇ ਇਮਾਨਦਾਰੀ ਹੈ ਨਹੀਂ ਮਰ ਗਏ ਜ਼ਮੀਰ ਮਰ ਗਏ ਲੋਕਾਂ ਦੇ ਮਰ ਗਏ ਜ਼ਮੀਰ ਬਦ ਵਾਹ ਮਾਰ ਗਿਆ ਜਮੀਰ ਮਤ ਇਹ ਕੱਲ ਮੈਂ ਸਵੇਰੇ 5 ਵਜੇ ਆਈ ਆ ਹਾਂਜੀ ਮੇਰਾ ਠੀਕ ਹੈ ਜੀ ਕੱਲ ਸਵੇਰੇ 5 ਵਜੇ ਆਏ ਆ ਇੱਥੇ ਕਬੂਤਰ ਬਾਜੀ ਕਰਾਉਣ ਆਈ ਸੀਗੇ ਕਿੱਥੇ ਜੀ ਇੱਥੇ ਧੁਲੇਤੇ ਅੱਛਾ ਜੀ ਤੇ ਧੁਲੇਤੇ ਕਬੂਤਰ ਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ ਅਸੀਂ ਥਾਣੇ ਆਏ ਪਰਚਾ ਇਹਨਾਂ ਨੂੰ ਦਰਖਾਸਤ ਦਿੱਤੀ ਵੇ ਇੱਕ ਕਵੀ ਦਰਖਾਸਤ ਲਿਖ ਲੋ ਸਰ ਮੇਰੇ ਰਿਲੇਟਿਵ ਆਈ ਆ ਠੀਕ ਹੈ ਜੀ ਉਹਨਾਂ ਨੇ ਇਹਨਾਂ ਲਿਖੀ ਆ ਕਿ ਨਹੀਂ ਲਿਖੀ ਇਹਦੇ ਬਾਰੇ ਮੈਨੂੰ ਨਹੀਂ ਕੋ ਠੀਕ ਹੈ ਜੀ ਮੈਨੂੰ ਕੋ ਕੋਈ ਪਤਾ ਨਹੀਂ ਬਟ ਸਵੇਤੇ ਅਸੀਂ ਜਲੰਧਰ ਤੋਂ ਮੈਂ ਆਇਆ ਜਦ ਦਾ ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ ਸਹੀ ਥਾਣੇ 3-4 ਵਜੇ ਸਵੇਰ ਦੇ ਥਾਣੇ ਵੀ ਜਿੱਥੇ ਜਾ ਚੁੱਕੇ ਆਂ ਤੇ ਉਸ ਤੋਂ ਬਾਅਦ ਅਸੀਂ ਕਿਨਾਂ ਕੋ ਵੀ ਜਾ ਗਏ ਆਂ ਇਹ ਕਹਿੰਦੇ ਜੀ ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ ਅਸੀਂ ਵੀ ਦੇਖਦੇ ਆਂ ਸ਼ਾਮੀ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈੱਡ ਬਡੀ ਸਾਨੂੰ ਮਿਲ ਗਈ ਐਸੀ ਪਹਿਲਾਂ ਇਤੋਂ ਅੱਗੇ ਉਹ ਦੇਖ ਕੇ ਗਏ ਆਂ ਅਸੀਂ ਬਾਰ-ਬਾਰ ਉਧਰ ਉਹ ਸਾਰੇ ਇਧਰ ਟਿੱਬੇ ਟੁੱਬੇ ਸਾਰੇ ਦੇਖ ਕੇ ਆਈ ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ ਇਹ ਤੇ ਮੱਕੀ ਦੇ ਵਿੱਚ ਵੜ ਕੇ ਪਤਾ ਨਹੀਂ ਕੌਣ ਦੇਖ ਕੇ ਗਿਆ ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਐ ਸੋਚਿਆ ਐਸਐਚਓ ਸਾਹਿਬ ਵੀ ਨਾਲ ਆਇਆ ਸੀ ਲੱਗਦਾ ਕਿ ਮੇਰੇ ਸੰਧੂ ਸਾਹਿਬ ਆ ਮੌਤ ਕਿੱਦਾਂ ਹੋਈ ਲੱਗਦੀ ਵੀ ਹੈ ਕੋਈ ਮੌਤ ਮੂੰਹ ਤੇ ਬਲੱਡ ਆਇਆ ਪਿਆ ਆ ਠੀਕ ਹੈ ਜੀ ਤੇ ਸਾਨੂੰ ਤਾਂ ਲੱਗਦਾ ਕਿ ਮਾਰ ਕੇ ਸੁੱਟਿਆ ਆ ਇੱਥੇ ਪੂਰਾ ਜਾਨੀ ਲੱਗਦਾ ਨਹੀਂ ਪੂਰਾ ਯਕੀਨ ਹੈ ਵੀ ਮਾਰ ਕੇ ਸੁੱਟਿਆ ਆ ਇੱਥੇ ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ ਜਿਸ ਮੁੰਡੇ ਦੇ ਨਾਲ ਆਇਆ ਸੀਗਾ ਠੀਕ ਹੈ ਜੀ ਉਹਦੀ ਫੋਟੋ ਵੀ ਹੈਗੀ ਆ ਨਾਲ ਕਾ ਜਾਂ ਕੋਈ ਜਾਣਖਣ ਸੀ ਜਿਹੜੇ ਮੁੰਡੇ ਨਾਲ ਬੈਠੇ ਸੀ ਇਹ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਕੀ ਇਹ ਇਹਨਾਂ ਦੇ ਨਾਲ ਜਾਰੀ ਦੋਸਤੀ ਹੈ ਕੀ ਮੈਨੂੰ ਇਹਦੇ ਬਾਰੇ ਨਹੀਂ ਨੋਲੇਜ ਹੈ ਕਿ ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵੈ ਅਸੀਂ ਤਾਂ ਕਹਿੰਦੇ ਜੋ ਕਰ ਵੀ ਕਾਰਵਾਈ ਬੰਦੀ ਹੈ ਉਹ ਕਰਨੀ ਹੈ ਉੱਤੇ ਨਾਮ ਕੀ ਹੈ ਨਾਮ ਕਿਹਨਾਂ ਦਾ ਜਿਹਨਾਂ ਵੀ ਇਹ ਇਹ ਦਿਨੇਸ਼ ਕੁਮਾਰ ਆ ਨੂਰਮਹਿਲ ਤੋਂ ਆ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਇਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਆ ਮਦਰ ਆ ਉਹ ਵੀ ਮੰਜੇ ਤੇ ਆ ਫਾਦਰ ਆ ਉਹ ਵੀ ਬਸ ਗੁਮਾਰ ਆ ਬਹੁਤ ਜਿਆਦਾ ਰਹਿੰਦੇ ਆ ਉਹ ਵੀ ਬੇਟੀ ਆ ਬੇਟੀ ਤੇ ਵੀ ਹੁਣ 3.5-4 ਲੱਖ ਰੁਪਏ ਲਾ ਕੇ ਮਸੀ ਉਹ ਵੀ ਚੱਕ ਚਕਾ ਕੇ ਜਿਆਦਾ ਦੋਸਤਾਂ ਨੇ ਮਸੀ ਸਾਰੇ ਰਸਤੇ ਨਾਲ ਪੈਸੇ ਇਕੱਠੇ ਕਰਕੇ ਲਾ ਕੇ ਕੁੜੀ ਨੂੰ ਬਚਾਇਆ ਇਹ ਕੰਮ ਕੀ ਕਰਦੇ ਸੀਗੇ ਕੰਮ ਕਰਦਾ ਕਰਦੇ ਸੀਗੇ ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ ਕੋਈ ਜਿਹੜਾ ਕਹਿੰਦੇ ਵੇ ਕਿ ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ ਇਦਾਂ ਦੀ ਵੀ ਕੋਈ ਗੱਲ ਹੈ ਕਿ ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਕਿ ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਪਤਾ ਲੱਗੇ ਜਾਣਾ ਸੀਗਾ ਉਹ ਦਾ ਡੋਜ਼ ਲੈਂਦਾ ਸੀ ਕਿ ਇਹਦੇ ਬਾਰੇ ਮੈਨੂੰ ਨਹੀਂ ਨੋਲੇਜ ਨਹੀਂ ਤੇ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ ਇਹ ਨੂਰ ਮੈਲ ਦਾ ਰਹਿਣ ਵਾਲਾ ਹਿਮੇਸ਼ਾ ਤੇ ਉਸ ਤੋਂ ਬਾਅਦ ਹੀ ਸਾੜੀਆਂ ਨੇ ਟੀਮਾਂ ਸੀਗੀਆਂ ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗੀਆਂ ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ ਅਸੀਂ ਮੌਕੇ ਤੇ ਪਹੁੰਚ ਗਏ ਆ ਅਸੀਂ ਐਫਐਸਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ ਉਹ ਟੀਮ ਵੀ ਆ ਰਹੀ ਹੈ ਬੋਡੀ ਤੇ ਜੋ ਛੱਟ ਦਾ ਨਿਸ਼ਾਨੀਆਂ ਬਲੱਡ ਦਾ ਨਿਸ਼ਾਨ ਹੈਗਾ ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਤਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ ਛੱਟ ਚੋਟ ਹੈ ਜਾਂ ਓਵਰਡੋਜ਼ ਹੈ ਇਹਦੀ ਕੁਛ ਇਦਾਂ ਵੀ ਜਿਹੜਾ ਪਿੰਡ ਵਾਲੇ ਕਹ ਰਹੇ ਕਿ ਓਵਰਡੋਜ਼ ਹੈ ਸ਼ਾਇਦ ਕਿ ਸੇ ਨਸ਼ਾ ਵਗੈਰਾ ਵੇਚਦੇ ਉਹਦੇ ਮਗਰ ਬੈਠਾ ਦੇਖਿਆ ਗਿਆ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰ ਰਹੇ ਆਂ ਜੇ ਫਿਲਹਾਲ ਤੇ ਇਨੀਸ਼ੀਅਲ ਸਟੇਜ ਤੇ ਤਾਂ ਫਿਲਹਾਲ ਸਾਨੂੰ ਲੱਗ ਰਿਹਾ ਵੀ ਦੇਖੋ ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਆਂ ਅਸੀਂ ਕਲੰਦਰੀ ਵੀ ਦਿੰਦੇ ਰਹੇ ਆਂ ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕਾਂ ਨਾਲ ਕੇ ਸ਼ਿਕਾਇਤ ਕਰਨਗੇ ਤਾਂ ਅਸੀਂ ਜ਼ਰੂਰ ਉਹਦੇ ਤੇ ਮੰਦੀ ਕਾਰਵਾਈ ਕਰਾਂਗੇ। ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ ਕੋਈ ਸਰੀਂਜ ਵਗਾਇਦਾ ਕੋਈ ਨਸ਼ਾ ਨਹੀਂ ਮਿਲਦਾ। ਨਹੀਂ ਜੀ ਬੋਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈਏ ਕੋਈ ਸਰੀਂਜ ਨਹੀਂ ਮਿਲੀ ਸਾਨੂੰ ਮੌਕੇ ਤੇ। ਸੱਟ ਚੋਟ ਦੇ ਨਿਸ਼ਾਨ ਹੈਗੇ ਜੀ ਕੋਈ। ਇਨੀਸ਼ੀਅਲੀ ਦੇਖੋ ਬਲੱਡ ਕਾਫੀ ਹੈਗਾ ਹੈ ਬੋਡੀ ਦੇ ਉੱਤੇ ਤਾਂ ਅਸੀਂ ਉਹੀ ਦੇਖ ਰਹੇ ਹਾਂ ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ ਪਰ ਬੋਡੀ ਤੇ ਬਲੱਡ ਹੈਗਾ ਟੀਮ ਆਊਗੀ ਪ੍ਰੋਪਰਲੀ ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ